ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪੈ ਰਿਹਾ ਅੱਜ ਇੱਧਰ ਚੰਨੀ ਆਪਣੇ ਛੋਟੇ ਭਰਾ ਦਾ ਲੈਂਟਰ ਮਕਾਨ ਦਾ, ਤੇ ਅੱਜ 1 ਜੇਠ ਸੰਗਰਾਂਦ ਦਾ ਦਿਹਾੜਾ ਜੀ। ਕਰਾਉਨੇ ਤੁਹਾਡੀ ਮੁਲਾਕਾਤ, ਮਸ਼ੀਨ ਲੱਗੀ ਵੀ ਆ। ਆਹ ਦੇਖੋ ਮਿਸਤਰੀ ਪੀ ਕੇ ਹਟਿਆ ਠੰਡਾ। ਹੋਰ ਮਿਸਤਰੀ ਕਾਇਮ ਆ? ਹਾਂ, ਇੱਧਰ ਮਿਸਤਰੀ ਆ, ਚੰਨੀ ਦੇ ਮਾਮੇ ਦਾ ਮੁੰਡਾ ਆਇਆ ਹੋਇਆ ਜੀ। ਤੇ ਇੱਧਰ ਆ ਮੁੰਡੇ ਲੇਬਰ ਵਾਲੇ ਪੀਨੇ ਆ। ਹੋਰ ਕਿਵੇਂ, ਕਿਆ ਨਾਮ ਆ ਤੇਰਾ? ਸ਼ਾਮੀ। ਸ਼ਾਮੀ। ਇਹ ਉਰੀ ਪੈਂਦਾ ਰਾਤ ਨੂੰ। ਤੇ ਕਰਾਉਨੇ ਅੱਗੇ ਤੁਹਾਨੂੰ ਸਾਰਿਆਂ ਨਾਲ ਮੁਲਾਕਾਤ ਜੀ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਲੈਂਟਰ ਪੈ ਰਿਹਾ ਸਾਡੇ ਵੀਰ ਚੰਨੀ ਦੇ ਛੋਟੇ ਦੇ ਮਕਾਨ ਦਾ। ਤੇ ਹਾਂਜੀ ਚੰਨੀ ਜੀ, ਫਿਰ ਵਧਾਈਆਂ ਤੈਨੂੰ ਬਾਈ, ਨਵੇਂ ਮਕਾਨ ਤੇ ਲੈਂਟਰ ਪੈਣ ਲੱਗ ਗਿਆ ਅੱਜ। ਮਾਲਕਾ ਕਿਰਪਾ ਕਰੇ। ਤੇ ਹਾਂ, ਕਿਰਪਾ ਕਰਤੀ। ਹੋਰ ਚੜ੍ਹਦੀ ਕਲਾ, ਖੁਸ਼ ਆ? ਹੋਰ ਚੌਕੀਦਾਰ ਕਿਆ ਸੁਣਾਉਣਾ ਚਾਹੁੰਦਾ? ਚੱਲਦਾ ਕੰਮ ਜੋਰਾਂ ਹੈ, ਠੀਕ ਆ? ਕੋਈ ਬਾਤ ਘਾਟ ਤਾਂ ਨਹੀਂ ਚੰਨੀ ਵੱਲੋਂ? ਸੇਵਾ ਵੱਲੋਂ?
ਸੇਵਾ ਵੀ ਬਹੁਤ ਕਰਦਾ ਜੀ।
ਠੀਕ ਆ ਜੀ। ਤੇ ਉਧਰ ਆ ਸੱਤਾ ਖੜਾ, ਗਵਾਂਢੀ ਦਾ, ਭੱਕੂ ਮਾਜਰੇ ਨੇ ਮਕਾਨ ਪਾਇਆ ਉਹ। ਆ ਜਾ, ਆ ਜਾ, ਤੈਨੂੰ ਵੀ ਕੋਈ ਪਿਲਾਈਏ ਖਿਲਾਈਏ। ਤੇ ਇੱਧਰ ਮਾਲ ਰਲਿਆ ਪਿਆ ਬਜਰੀ ਦਾ। ਤੇ ਘੰਟਾ ਡੇਢ ਘੰਟਾ ਹੋ ਗਿਆ ਮਿਸਤਰੀ ਚੱਲਦੀ ਨੂੰ ਮਸ਼ੀਨ ਹੈ।
ਹਾਂਜੀ ਹਾਂ, ਘੰਟਾ ਕੁ ਹੋਇਆ।
ਹਾਂ, ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਗਏ ਵੇ ਤੇ, ਤੇ ਹੁਣ ਚੱਲ ਰਿਹਾ ਕੰਮ। ਆਹ ਦੇਖੋ, ਕਿੰਨੇ ਉਹਦਾ ਮਸਾਲਾ ਕਰਿਆ ਮਿਸਤਰੀ ਤਿਆਰ ਦਾ?
ਇਹ ਕਰਿਆ ਜੀ, ਬਜਰੀ ਦੇ ਪੈ ਰਹੇ ਆ ਇਹਦੇ ਵਿੱਚ 10।
10 ਬਜਰੀ।
ਤੇ ਰੇਤਾ ਪੈ ਰਿਹਾ ਹੈ 7।
ਰੇਤਾ 7।
ਇੱਕ ਬੋਰੀ ਸੀਮੈਂਟ।
ਇੱਕ ਬੋਰੀ।
ਤੇ 1 MML chemical.
Chemical, ਠੀਕ ਆ। ਅੰਬੂਜਾ ਸੀਮੈਂਟ ਵਰਤ ਰਹੇ ਆ।
ACC।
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 ਠੀਕ, ACC cement ਆ।
ਗੱਡੀ ACC ਵਾਲੀ ਆ ਗਈ ਸੀ ਜੀ।
ਠੀਕ ਆ ਜੀ, ਠੀਕ।
ਹੁਣ ACC ਵਰਤ।
ਬਸ ਠੀਕ ਆ, ਠੀਕ ਆ। ਮਿਸਤਰੀ ਦਾ ਇਹ ਭਾਈ, ਇਹ ਮਾਲ ਦਾ ਇਹ ਪਾ ਰਿਹਾ ਇਹ। ਤੇ ਇੱਧਰ ਲੇਬਰ ਲੱਗੇ, ਇਹ ਰੋਪੜ ਦੀ ਉਹ ਲੇਬਰ ਹੈ ਹੁਣ, ਹੈ? ਅੱਗੇ ਤੂੰ ਕੁਰਾਲੀ ਦੀ ਰੱਖਦਾ ਮਿਸਤਰੀ, ਹੈ? ਐਤਕੀ ਰੋਪੜ ਦੀ ਮਿਸਤਰੀ ਨੇ ਲੇਬਰ ਰੱਖੀ ਆ। ਚੱਲ ਰਿਹਾ ਜੀ ਕੰਮ ਪੂਰਾ ਵਧੀਆ ਐਨ। ਪੈਪ ਪਾ ਤੇ ਨੇ ਮੁੰਡੇ ਨੇ। ਪੈਪ ਠੀਕ ਦੇ ਮੈਂ ਇਲੈਕਟ੍ਰਿਕ ਠੀਕ ਆ, ਵਧੀਆ, ਓਕੇ ਰਿਪੋਰਟ ਆ।
ਇੱਧਰ ਹੋਰ ਹੋ ਗਿਆ, ਕੱਲ੍ਹ ਚੰਨੀ ਦੇ ਡੈਡੀ ਦਿਖਾਇਆ, ਮੈਂ ਤੇਰੇ ਖਰੀਦੇ ਹੋਏ ਪਿਆ ਦੇ ਚੰਨੀ ਦੇ, ਮੈਂ ਮੋਟੇ ਆ। ਤੇ ਹੱਸਿਆ ਪਏ, ਬਾਬਾ ਚੁੱਪ ਹੋ ਗਿਆ।
ਚਲੋ, ਚੱਲਦਾ ਰਹਿੰਦਾ, ਹਰੇਕ ਨੂੰ ਆਪਣੀ ਸਮਝ ਨਾਲ ਚੀਜ਼ ਖਰੀਦਦਾ। ਆਹ ਚੰਨੀ ਦਾ ਚਾਚਾ ਜੀ, ਇਹ ਭਾਈ ਬਹੁਤ ਟਾਈਮ ਹੋ ਗਿਆ ਰੋਪੜੇ ਰਹਿੰਦਾ। ਹੋਰ ਚਾਚਾ, ਇਹਦਾ ਨਾਂ ਦੇਵੀ ਚਾਚਾ ਸਾਡਾ। ਕਾਇਮ ਆ? ਹਾਂ। ਤੈਨੂੰ ਵੀਡੀਓ ਵਿੱਚ ਹੁਣ ਪਾ ਦੇਣਾ, ਸ਼ਾਮਲ ਕਰ ਦੇਣਾ, ਤੈਨੂੰ ਵੀ ਚੈਨਲ ਦੇ ਦੇਣਾ। ਹੋਰ ਫਿਰ ਚੰਨੀ ਦੇ ਮਕਾਨ ਦਾ ਅੱਜ ਕਿੰਨਾ ਚਾਅ ਆ ਚਾਚਾ? ਬਹੁਤ ਚਾਅ ਆ। ਮੱਘਰ ਚਾਚਾ ਆਪਣਾ ਦਿਖਦਾ ਨਹੀਂ ਹੈਗਾ, ਕਿੱਧਰ ਗਿਆ? ਉਹਦੇ ਬਾਈ ਸੱਟ ਲੱਗ ਗਈ ਦੀ ਹਨਾ?
ਸੱਟ ਲੱਗ ਗਈ ਤੀ ਜੀ ਮੱਘਰ ਚਾਚੇ ਦੇ, ਤੇ ਨੇਰੀ ਆਈ ਤੀ, ਖੰਭਾ ਗਿਰਿਆ ਵਾ ਤਾਂ ਰਸਤੇ 'ਚ, ਉਹ ਬਾਂਹ ਪਰ ਕੂਹਣੀ ਪਰ ਫ੍ਰੈਕਚਰ ਹੋ ਗਿਆ, ਪੱਟੀ ਕਰਾਉਣ ਗਏ ਸਰਜੀਤ ਦੇ, ਤੇ ਪੱਟੀ ਦਾ ਅੱਜ ਟਾਈਮ ਦਿਨ ਤਾਂ ਆਊਗਾ, ਗਿਆ ਪਿਆ। ਤੇ ਇੱਧਰ ਚੱਲ ਰਿਹਾ, ਬੰਦੇ ਵਧੀਆ ਲੈਂਟਰ ਵਾਲੇ ਆ ਸਾਰੇ। ਉਹ ਠੀਕ ਠਾਕ ਆ, ਸੇਵਾ ਕਰਦਾ ਪੂਰੀ। ਹਾਂ, ਕੋਈ ਕਸਰ ਤਾਂ ਨਹੀਂ? ਠੀਕ ਆ, ਕੋਈ ਖਾਣਾ ਪੀਣਾ ਦੱਸ ਦੋ। ਮੌਸਮ ਵੀ ਵਧੀਆ ਹੋ ਗਿਆ ਨਾ, ਦੇਖ ਲੈ 12 44 ਹੋ ਗਏ ਐਨ, ਕੋਈ ਧੁੱਪ ਨਹੀਂ ਲੱਗਦੀ। ਮੁੰਡੇ ਨੇ ਖੁਸ਼ ਕਰੇ ਪਏ ਆ ਚੰਨੀ ਨੇ, ਐਨ ਆਨੰਦਾਂ ਵਿੱਚ ਆ। ਆ ਲੱਗੇ ਵੇ ਹੇਠਾਂ ਜੀ ਇੱਧਰ ਰੇਤਾ ਬਜਰੀ ਵਾਲੇ ਵੀ ਮੁੰਡੇ। ਹਾਂਜੀ, ਇਹ ਵਾਈਬ੍ਰੇਟਰ ਬਾਈ, ਇਹ ਜ਼ਰੂਰੀ ਹੈ ਮਿਸਤਰੀ, ਹੈ ਨਾ? ਆ ਲਾ ਕੋ ਲਾਤਾ ਵਾਈਬ੍ਰੇਟਰ, ਇਹਦੇ ਨਾਲ ਐਨ ਫਿਰ ਜਿਹੜਾ ਮਾੜਾ ਮੋਟਾ ਐਨ ਸਰੀਆਂ 'ਚ ਐਨ ਬਜਰੀ ਰਚ ਜਾਂਦੀ ਆ। ਇਹਦਾ ਫਾਇਦਾ ਕਿੰਨਾ ਕੁ ਮਿਸਤਰੀ?
ਇਹਦਾ ਫਾਇਦਾ ਬਹੁਤ ਹੈ ਜੀ, ਜਿੰਨੀ ਵੀ ਵਿੱਚ ਪਾਣੀ ਆ, ਹਵਾ, ਹਾਂ। ਉਹ ਸਾਰੀ ਮਤਲਬ ਠੋਸ ਬਣ ਜਾਂਦਾ ਜੀ।
ਠੋਸ ਬਣ ਦਿੰਦਾ ਐਨ ਵੀ ਲੈਂਟਰ ਵਾਸਤੇ ਐਨ ਪੂਰਾ ਬੈਨੀਫਿਟ ਆ, ਵਧੀਆ ਹੈ।
ਜ਼ਿਆਦਾ ਬੈਨੀਫਿਟ ਆ।
ਠੀਕ ਆ ਜੀ।
ਉਹ ਚੱਕ ਸੀਸੀ ਕਿੱਥੇ ਸਿੱਟੀ ਓਏ?
ਆ ਸੀਸੀ ਵਿੱਚੇ ਪਾਤੀ ਠੰਡੇ ਵਾਲੀ, ਦੇਖ ਲੈ ਹੈ।
ਇਹ ਚੱਕ ਜਦੀ ਤੁਹਾਨੂੰ ਪੀਣੇ ਦਿੱਤੀ, ਵਿੱਚ ਗੇਰ।
ਹਾਂ, ਵਿੱਚੇ ਗੇਰਤੀ, ਦੇਖ ਲੈ ਹੈ ਮਿਸਤਰੀ, ਕਲੋਲਾਂ ਹੀ ਕਰਦੇ ਆ ਵੀ ਸੀਸੀ ਵਿੱਚੇ ਪੀ ਕੇ ਸੁੱਟਤੀ। ਚੌਂਕੀਦਾਰ, ਮਾਰ ਘੋਲ ਦੇ ਹੁਣ ਸਵਾਰ ਕੇ, ਘੋਲ ਦੇ। ਠੀਕ ਆ, ਭੁੱਖ ਤਾਂ ਨੀ ਲੱਗੀ ਵੀ?
ਨਹੀਂ ਜੀ, ਭੁੱਖ ਨਹੀਂ ਲੱਗੀ।
ਖਾਣਾ ਪੀਣਾ ਦੱਸ ਦੇ।
ਭੁੱਖ ਭੱਖ ਦੀ ਜਦ ਹੀ ਹੁਣ ਲੈਂਟਰ ਨਹੀਂ ਪੈਂਦਾ।
ਅੱਛਾ, ਠੀਕ ਹੈ। ਨਾ ਲੈਂਟਰ ਪੈ ਕੇ ਤਾਂ ਫਿਰ ਬਹੁਤ ਟਾਈਮ ਲੱਗ ਜਾਣਾ।
ਨਹੀਂ ਜੀ, ਨਹੀਂ।
ਹੁਣ ਉੱਧਰ ਆਪਾਂ ਨੇ ਸਮਾਨ ਪਾਣੀ ਤੇਰੇ ਵਾਸਤੇ ਤਿਆਰ ਕਰਿਆ ਪਿਆ।
ਦੱਸੋ।
ਉਹਦਾ ਕਹਿੰਦੇ ਐਨ ਓਕੇ ਆ ਰਿਪੋਰਟ।
ਠੀਕ ਆ ਜੀ।
ਠੀਕ ਆ। ਤਾਂ 1:30 ਕੁ ਵਜੇ ਫਿਰ ਤੈਨੂੰ ਪਿਲਾਉਣੇ ਚਾਹ ਪਾਣੀ। ਸੱਤਾ ਦੂਰ ਖੜ੍ਹੇ ਹੱਸੀ ਜਾਂਦਾ, ਐਂ ਦੂਰ ਖੜ੍ਹ ਕੇ ਥੋੜ੍ਹਾ ਚੱਲਦਾ ਹੁੰਦਾ ਕੰਮ, ਆਉਣਾ ਪੈਂਦਾ ਹੁੰਦਾ। ਹਾਂ, ਆਉਂਦਾ ਨਹੀਂ ਹੈਗਾ ਸੱਤਾ। ਇਹਦਾ ਨਵਾਂ ਬਣ ਰਿਹਾ ਘਰ, ਮਹਾਰਾਜ ਦੀ ਕਿਰਪਾ ਨਾਲ। ਹਰੇਕ ਬੰਦੇ ਨੂੰ ਉਡੀਕ ਹੁੰਦੀ ਹੈ ਨਵੇਂ ਘਰ ਦੀ, ਆਪਣੇ ਦੀ ਚਾਅ ਹੁੰਦਾ ਜੀ। ਚੰਨੀ ਨੂੰ ਵੀ ਬਹੁਤ ਚਾਅ ਆ। ਚੱਲਦਾ ਕੰਮ ਜੀ, ਪੈਪ ਵਧੀਆ ਪਾ ਤੇ, ਪੈਪ ਦੇ ਪੈਪ ਪਾ ਤੇ। ਹਾਂਜੀ, ਹੁਣ ਛਕਣਗੇ ਇਹ ਸਮੋਸੇ, ਬ੍ਰੈਡ, ਨਾਲ ਕੋਈ ਮਿੱਠਾ ਮੁੱਠਾ ਖਿਲਾਉਂਗੇ। ਹੁਣ ਮਿਸਤਰੀ ਮਸ਼ੀਨ ਕਰਤੀ ਬੰਦ ਹੈ ਨਾ, ਹੁਣ 2:30 ਵੱਜ ਗਏ। ਆਉਂਦਾ ਚੰਨੀ ਕਹਿੰਦਾ ਆਉਂਦਾ, ਸਮੋਸੇ ਛੱਡੇ ਵੇ ਤੇ ਕੜਾਹੀ 'ਚ।
ਠੀਕ ਹੈ ਜੀ।
ਕਹਿੰਦਾ ਫਿਰ ਗਰਮ ਗਰਮ ਜੇ, ਤਾਂ ਕਰਕੇ। ਉੱਧਰ ਆਪਣਾ ਪਲੰਬਰ ਵੀ ਆ ਗਿਆ, ਲੇਬਰ ਉੱਧਰ ਬੈਠ ਗਈ ਹੁਣ।
ਲੇਬਰ ਬੈਠ ਗਈ।
ਹਾਂ, ਲੇਬਰ ਉੱਧਰ ਬੈਠ ਗਈ। ਉੱਧਰ ਚੰਨੀ ਦੀ ਮੰਮੀ ਵੀ ਖੜ੍ਹੀ ਆ ਉਹਦੇ ਨਾਲ। ਹਾਂਜੀ, ਹੁਣ ਲੱਗੇ ਆਪਾਂ ਇਹਨਾਂ ਨੂੰ, ਇਹ ਕਹਿੰਦੇ ਰੋਟੀ ਦੀ ਜਗ੍ਹਾ ਸਾਨੂੰ ਬ੍ਰੈਡ ਸਮੋਸੇ ਹੀ ਖਿਲਾ ਦਿਓ। ਚੰਨੀ ਲਿਆਇਆ ਬ੍ਰੈਡ ਸਮੋਸੇ, ਨਾਲ ਲਿਆਏ ਨੇ ਰਸਗੁੱਲੇ, ਤੇ ਇੱਧਰ ਅੰਦਰ ਮਿਸਤਰੀਆਂ ਨੂੰ ਦੇ ਤੇ। ਤੇ ਇੱਧਰ ਆ ਦਰਖਤਾਂ ਦਾ ਬਹੁਤ ਨਜ਼ਾਰਾ ਹੈ ਨਾ ਚੰਨੀ, ਦਰਖਤਾਂ ਦਾ। ਤੇ ਠੰਡਾ ਐਨ, ਧੁੱਪਾਂ ਨਹੀਂ, ਕਿੰਨੀ ਧੁੱਪ ਤੇਜ਼ ਤੀ, ਛਾਵਾਂ ਪਈ ਆ, ਹਵਾ ਚੱਲਦੀ ਠੰਡੀ। ਤੇ ਉੱਧਰ ਉਹ ਲੇਬਰ ਵਾਲੇ ਖਾ ਰਹੇ ਆ ਜੀ।
ਉਹਨਾਂ ਨੂੰ ਦੇ ਦਿੱਤਾ ਸਮਾਨ ਖਾਣੇ ਪੀਣੇ ਦਾ। ਤੇ ਕਹਿੰਦੇ ਅਸੀਂ ਤਾਂ ਜੀ ਰੋਟੀ ਤਾਂ ਰੋਜ਼ ਹੀ ਖਾਂਦੇ ਹਾਂ, ਅੱਜ ਸਾਨੂੰ ਸਮੋਸੇ ਬ੍ਰੈਡ ਖਿਲਾ ਦਿਓ ਜੀ ਕਹਿੰਦੇ। ਤੇ ਚਾਹ ਦੀ ਕੇਤਲੀ ਭਰਾ ਲਿਆਂਦੀ। ਇੱਧਰ ਆਪਣੇ ਮਿਸਤਰੀ ਭਾਈਚਾਰਾ ਵੀ ਛਕਣ ਲੱਗੇ ਵੇ।
ਲੈਣੇ ਵਾਲਾ ਬੰਦਾ ਪਹਿਲਾਂ ਪਹਿਲਾਂ ਜਗ੍ਹਾ ਦਿਖਾ ਲਿਆ।
ਨਾ ਦੇਖ ਦਵਾ ਦੇ। ਕਰ ਲੈਂਦੇ ਆ।
ਹੈ ਵੀ।
ਇੱਧਰ ਚੌਕੀਦਾਰ ਬਾਈ ਆਪਣਾ ਲੱਗਿਆ ਹੋਇਆ। ਪਾਣੀ ਉਹ ਹੁੰਦਾ ਨਾ, ਚੜਦਾ।
ਹਾਂ, ਉਹ ਲੈਂਟਰ ਪਰ ਤੇ ਇੱਧਰ ਪੌੜੀ ਸੀ ਬਾਈ, ਉਰੇ ਟਾਂਗ ਬੈਠੇ ਸੀ।
ਅੱਛਾ, ਅੱਛਾ, ਆਪਾਂ ਉੱਪਰ ਛੱਡਿਆ ਪਿਆ ਪੌੜੀ ਵਾਲਾ, ਦੇਖ ਲਿਆ ਤਾਂ ਉਹ ਤਾਂ ਮੈਂ। ਠੀਕ ਹੈ ਜੀ।
ਨਵਾਂ ਆਇਆ ਹੈ, ਇਹ ਕਮਲ ਵਰਗਾ ਹੀ ਜਮੇ ਕਿਆ
ਇਹ ਵੀ ਨਵਾਂ, ਇਹ ਨਵੇਂ ਆਉਣੇ ਹੁਣ, ਦੇਖੀ ਨਵੇਂ ਹੀ ਨਵੇਂ ਆਉਣੇ ਉੱਧਰ। ਲਓ ਜੀ, ਚੱਲ ਰਿਹਾ ਕੰਮ ਜੋਰਾਂ ਪਰ ਖਾਣੇ ਦਾਣੇ ਦਾ। ਚੰਨੀ ਕਰ ਰਿਹਾ ਪੂਰੀ ਸੇਵਾ। ਆ ਲਓ ਜੀ, ਖੜਾ ਇੱਧਰ ਆ ਗਿਆ ਆਪਣਾ ਚੰਨੀ ਦਾ ਡੈਡੀ ਵੀ ਆ ਗਿਆ, ਮੱਘਰ ਚਾਚਾ ਸਾਡਾ। ਹੋਰ ਚਾਚਾ, ਵਧਾਈਆਂ ਤੈਨੂੰ ਪਹਿਲਾਂ ਨਵੇਂ ਲੈਂਟਰ ਮਕਾਨ ਦੀਆਂ। ਹਾਂ, ਹੋਰ ਠੀਕ ਆ ਸੱਟ ਦੇ ਹੁਣ? ਦੇਖੋ ਜੀ, ਚਾਚੇ ਦੇ ਸੱਟ ਲੱਗੀ ਪਹਿਲੀ ਤਰੀਕ ਨੂੰ, ਹਨੇਰੀ ਆਈ ਜਿੱਦਣ ਖੰਭਾ ਗਿਰ ਗਿਆ ਤਾਂ। ਕੂਹਣੀ ਚਾਚਾ ਸਾਰੀ ਫ੍ਰੈਕਚਰ ਆ ਹਨਾ? ਕੂਹਣੀ ਚਾਚਾ ਦੀ ਫ੍ਰੈਕਚਰ ਹੋ ਗਈ ਤੀ। ਫੇਰ ਵੀ ਦੇਖੋ ਚਾਅ ਅੱਜ ਆਪਣੇ ਨਵੇਂ ਮਕਾਨ ਦਾ ਲੈਂਟਰ ਘਰ ਦਾ ਵੀ ਆਪਣੀ ਸੱਟ ਨੂੰ ਉਹ ਕਰਕੇ ਪੱਟੀ ਕਰਾ ਕੇ ਆਇਆ ਹਨਾ ਚਾਚੇ ਪਰ? ਹਾਂ, ਪੱਟੀ ਕਰਾ ਕੇ ਸਰਜੀਤ ਦੇ ਹਸਪਤਾਲ 'ਚ, ਤੇ ਹੱਡੀਆਂ ਦਾ ਹਸਪਤਾਲ ਆ ਉਹ, ਉੱਥੇ ਪੱਟੀ ਕਰਾ ਕੇ ਚਾਚਾ ਉਰੇ ਪਹੁੰਚ ਗਿਆ। ਤੇ ਕਹਿੰਦਾ ਮੈਂ ਘਰ ਨਹੀਂ ਜਾਣਾ ਵੀ ਉਰੀ ਬੈਠੂੰਗਾ। ਤੇ ਥੋੜੀ ਜਿਹੀ ਪਸਲੀਆਂ ਪਰ ਵੀ ਸੱਟ ਤੀ, ਰੈਸਟ ਵੀ ਦੱਸੀ ਵੀ ਆ। ਫੇਰ ਵੀ ਅੱਜ ਮਕਾਨ ਦਾ ਚਲੋ ਲੈਂਟਰ ਪੈਂਦਾ, ਚਾਅ ਹੁੰਦਾ। ਸੱਟ ਦੀ ਪਰਵਾਹ ਤੇ ਬਿਨਾਂ ਹੀ ਚਾਚਾ ਅੱਜ ਉਰੇ ਖੜਾ। ਦੇਖੋ ਉੱਧਰ ਕੰਮ ਚੱਲ ਰਿਹਾ, ਲੇਬਰ ਚੱਲ ਰਹੀ ਆ। ਲੈਂਟਰ ਚਾਚਾ ਪੈਣੇ ਵਾਲਾ ਹੀ ਆ ਹਨਾ, ਨੇੜੇ ਲੱਗ ਗਿਆ ਹੁਣ ਤਾਂ। ਹਾਂ, ਤੇ ਸਿਰੇ ਲੱਗ ਗਿਆ ਹਨਾ। ਬਹੁਤ ਵਧੀਆ ਕੰਮ ਕਾਰ। ਚਾਚਾ ਪੂਰਾ ਚਾਅ ਹੁਣ ਅੱਜ ਦਾ ਹਨਾ? ਸੱਟ ਦਾ ਕੋਈ ਪਰਵਾਹ ਤਾਂ ਨਹੀਂ? ਸੱਟ ਦੀ ਪਰਵਾਹ ਨਹੀਂ, ਦੇਖੋ ਕੋਈ ਨਹੀਂ। ਬਹੁਤ ਚਾਅ ਆ ਚਾਚੇ ਨੂੰ ਵੀ ਬਾਈ। ਸਾਰੀ ਉਮਰ ਹੋ ਗਈ ਕੰਮ ਕਰਦੇ ਨੂੰ, ਇਹੀ ਕੰਮ ਵਾਸਤੇ ਵੀ ਆਪਣਾ ਹਨਾ ਘਰ ਵਧੀਆ ਮਕਾਨ ਬਣਾਉਂਗੇ। ਅੱਜ ਉਰੇ ਆਪਣੇ ਨਾਲੇ ਆਪਣੇ ਰੋਡ ਨਿਕਲਦਾ ਆ, ਨਹਿਰ ਵਾਲਾ ਰੋਡ ਨਾਲੇ ਆ, ਜਿੱਥੇ ਆਪਣੇ ਛੋਟੇ ਭਰਾ ਚੰਨੀ ਦਾ ਮਕਾਨ ਬਣਦਾ, ਬਾਈਪਾਸ ਰੋਡ ਨਾਲੇ ਅਕੈਡਮੀ ਆ। ਇੱਧਰ ਅਕੈਡਮੀ ਸਾਰੀ ਹੋਣੀ ਆ 100-200 ਮੀਟਰ। ਇੱਧਰ ਰੋਡ ਵੀ 100 ਮੀਟਰ ਪਰੇ ਰੋਡ ਆਪਣਾ ਨਹਿਰ ਵਾਲਾ, ਜਿਹੜਾ ਚਮਕੌਰ ਸਾਹਿਬ ਤੇ ਰੋਪੜ ਨੂੰ ਜਾਂਦਾ ਬਾਈਪਾਸ। ਤੇ ਨਾਲੇ ਆ ਚੰਨੀ ਦਾ ਮਕਾਨ ਬਣਦਾ। ਬਹੁਤ ਵਧੀਆ ਜਗ੍ਹਾ ਤੇ ਮਕਾਨ ਪਲਾਟ ਲਿੱਤਾ ਤਾ ਚੰਨੀ ਨੇ। ਬਾਬਾ ਜੀ ਦੀ ਕਿਰਪਾ ਨਾਲ, ਸਤਿਗੁਰਾਂ ਦੀ, ਅੱਜ ਲੈਂਟਰ ਪੈ ਰਿਹਾ ਤੇ ਹੌਲੀ ਹੌਲੀ ਉਰੇ ਆਪਾਂ ਨੇ ਆ ਜਾਣਾ ਹੁਣ ਟੱਪਰੀਆਂ। ਬੇਨਤੀ ਕਰੋ ਵੀ ਸਾਡਾ ਤਾਂ ਕੰਮ ਜਦੇ ਹੋ ਜਵੇ, ਸਮਾਂ ਲੱਗਦਾ ਹੈ ਹਰੇਕ ਚੀਜ਼ ਨੂੰ, ਮਿਹਨਤ ਕਰਨੀ ਪੈਂਦੀ ਆ।
ਹੇਰਾ ਫੇਰੀ ਨਹੀਂ, ਆਪਣੀ ਮਿਹਨਤ ਵੀ ਨਾਲ ਇੱਥੇ ਪਹੁੰਚੇ।
ਹਾਂ, ਇਹ ਆ ਗੱਲ ਵੀ ਭਾਈ ਟਾਈਮ ਲੱਗਦਾ। ਦੇਖੋ 30 ਸਾਲ ਦਾ ਟਾਈਮ ਦੱਸਿਆ। ਇੱਧਰ ਸੀਮਿੰਟ ਆ ਗਿਆ, ਸੀਮਿੰਟ ਰੱਖਿਆ ਹੋਇਆ ਉੱਧਰ ਸਾਈਡ ਪਰ, ਤੇ ਲੈਂਟਰ ਵੀ ਪੈਣੇ ਵਾਲਾ।
30 ਸਾਲ ਦੀ ਮਿਹਨਤ ਬਾਅਦ ਅੱਜ ਇਹ ਮਕਾਨ ਦਾ ਲੈਂਟਰ ਪਿਆ ਜੀ ਆਪਣਾ। ਮਿਹਨਤ ਕਰੀ ਤਾਂ ਇਹ ਦਿਨ ਦੇਖਣੇ ਨੂੰ ਮਿਲਿਆ। ਤੇ ਟਾਈਮ ਲੱਗਦਾ ਹੈ, ਕੋਈ ਵੀ ਚੀਜ਼ ਨੂੰ ਕਾਹਲੀ ਨਾ ਕਰਿਆ ਕਰੋ। ਕੋਈ ਵੀ ਕਿਸੇ ਵੀ ਮੰਜ਼ਿਲ ਤੇ ਜਾਣਾ ਤਾਂ ਸਮਾਂ ਲੱਗਦਾ ਹੀ ਲੱਗਦਾ।
ਲਿਆਉਂਦਾ ਜ਼ਰੂਰ ਆ।
ਲਿਆਉਂਦਾ ਜ਼ਰੂਰ ਆ, ਸਮਾਂ ਲੱਗਦਾ। ਲੋਕ ਕਾਹਲੀ ਜ਼ਿਆਦਾ ਕਰਨ ਲੱਗ ਗਏ ਚਾਚਾ, ਫਿਰ ਆਲੇ ਦੁਆਲੇ ਬਾਬਿਆਂ ਕੋਲ ਵੀ ਭੱਜਦੇ ਫਿਰਦੇ ਆ। ਮੇਰੇ ਸ਼ਬਦ ਕਹਿਣਾ ਤਾਂ ਚਾਹੁੰਦਾ ਨਹੀਂ, ਪਰ ਕਹਿਣੇ ਪੈਂਦੇ ਆ।
ਗੁਰੂ ਮਹਾਰਾਜ ਤੇ ਭਰੋਸਾ ਰੱਖੋ।
ਹਾਂ, ਗੁਰੂ ਹਾਂ।
ਭਰੋਸਾ ਨਹੀਂ, ਉਹਦਾ ਨਹੀਂ ਕੁਛ ਹੈਗਾ। ਜਿਹਨੂੰ ਭਰੋਸਾ ਉਹਨੂੰ ਸਭ ਕੁਝ ਮਿਲੂ।
ਫਿਰ ਦਰ ਦਰ ਭਟਕਦੇ ਫਿਰੀ ਜਾਂਦੇ ਆ, ਫੇਰ ਨਹੀਂ ਗੱਲ ਬਣਦੀ।
ਕਿਤੇ ਜਾਣ ਦੀ ਲੋੜ ਨਹੀਂ, ਗੁਰੂ ਮਹਾਰਾਜ ਦੇ ਲੜ ਲੱਗੋ।
ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਾਮ ਨਾਲ ਜੁੜੋ, ਬਾਣੀ ਜਪੋ।
ਉਹਦੇ ਉੱਪਰ ਕੁਛ ਨਹੀਂ ਹੈਗਾ।
ਹਾਂ, ਉਹਦੇ ਉੱਪਰ ਕੁਛ ਨਹੀਂ।
ਕਿਤੇ ਸਾਨੂੰ ਜਾਣ ਦੀ ਲੋੜ ਨਹੀਂ।
ਹਾਂ, ਸਭ ਕੁਝ ਦਿੰਦਾ ਮਾਲਕ, ਸਮਾਂ ਲੱਗਦਾ, ਪਰ ਸਮਾਂ ਉਡੀਕਦੇ ਨਹੀਂ ਆਪਣੇ, ਭਟਕਦੇ ਫਿਰੀ ਜਾਂਦੇ ਆ, ਫੇਰ ਕਿਹੜੇ ਮਿਲਦਾ ਜਿੱਥੇ ਜਾਂਦੇ ਆ।
ਸਾਨੂੰ ਮਹਾਰਾਜ ਨੇ, ਸਾਨੂੰ ਜਿੱਥੇ ਜ਼ਿੰਦਗੀ ਵਿੱਚ ਸਾਨੂੰ ਆਸ ਵੀ ਨਹੀਂ ਸੀ ਵੀ ਸਾਨੂੰ ਇੱਥੇ ਮਹਾਰਾਜ ਨੇ ਇੱਥੇ ਤੱਕ ਪਹੁੰਚਾ ਦਿੱਤਾ।
ਹਾਂ, ਉੱਥੇ ਪਹੁੰਚਾ ਤਾ ਅੱਜ। ਉਹ ਮਹਾਰਾਜ ਦੀ ਕਿਰਪਾ। ਦੇਖੋ ਇਹ ਚਾਚੇ ਦੇ ਬੋਲ, ਸਮਾਂ ਲੱਗਦਾ, ਸਮੇਂ ਦੀ ਉਡੀਕ ਕਰਿਆ ਕਰੋ, ਭਰੋਸਾ ਰੱਖੋ ਆਪਣੇ ਸਤਿਗੁਰਾਂ ਤੇ। ਇਹ ਬਹੁਤ ਬੜੀਆਂ ਗੱਲਾਂ ਕਹੀਆਂ ਚਾਚੇ ਨੇ ਅੱਜ। ਚੱਲਦਾ ਜੀ ਕੰਮ, ਅੱਗੇ ਤੁਹਾਨੂੰ ਦਿਖਾਉਂਦੇ ਰਹੋਗੇ। ਲੈਂਟਰ ਬਾਹਰ ਨੇੜੇ ਹੀ ਆ ਹੁਣ ਆਪਣਾ। ਉੱਧਰ ਚੌਕੀਦਾਰ ਰਾਹੀਂ ਲੱਗੇ ਵੇ ਪੂਰਾ ਜੋਰਾਂ ਸ਼ੋਰਾਂ ਨਾਲ।
ਵਧੀਆ ਕਿਰਪਾ ਮਹਾਰਾਜ ਦੀ।
ਬਾਕੀ ਹਾਂ।
ਵਧੀਆ ਆਪਣਾ ਕੰਮ ਹੋ ਗਿਆ।
ਠੀਕ ਹੈ ਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਅੱਛਾ।
ਕਰਤਾ ਢੇਰੀ।
ਢੇਰੀ ਕਰਤਾ ਉਹਨੇ। ਹਾਂ ਚੰਨੀ, ਫਿਰ ਉਹ ਨਾ ਤਸਲੇ ਪ੍ਰੋਪਰ ਪ੍ਰੋਪਰ ਪਾਏ ਆ ਬਜਰੀ ਦੇ। ਤੇਰੇ ਬਾਈ ਮਿੱਤਰ ਕਿੰਨੇ ਪਾਏ ਆ ਬਜਰੀ, ਰੇਤੇ ਦੇ?
ਪੰਜ, ਪੰਜ ਪਾਏ ਆ।
ਪੰਜ ਪਾਏ ਉੱਪਰ ਤੱਕ, ਉਹ ਤਾਂ ਕਰਕੇ ਦੋ ਘੱਟ ਪਾਉਂਦਾ, ਟੀਸੀ ਲਾਉਂਦਾ। ਉਹ ਦੇਖੋ, ਤਸਲੇ ਦੀ ਟੀਸੀ ਲਾਉਂਦਾ, ਤਾਂ ਕਰਕੇ ਪਾਏ ਆ। ਪ੍ਰੋਪਰ ਪਾ ਰਹੇ ਆ ਅਸੀਂ, ਗਿਣਤੀ ਮਾਰੀ ਆ, ਪਹਿਲਾਂ ਵੀ ਕਰੀ ਦੀ ਗਿਣਤੀ। ਸਹੀ ਪਾਉਣੇ ਆ ਨਾ ਚੰਨੀ?
ਡੇਢ ਤਸਲਾ ਜਾਂਦਾ ਇੱਕ।
ਚੱਲ ਠੀਕ ਆ। ਚੰਨੀ, ਤੇਰੇ ਡੈਡੀ ਨਾਲ ਗੱਲਬਾਤ ਕਰੀ ਦੀ, ਉਹ ਕਹਿੰਦਾ 30 ਸਾਲ ਬਾਅਦ ਇਹ ਦਿਨ ਆਇਆ, ਕਹਿੰਦਾ ਮੇਰੀ ਮਿਹਨਤ ਮਸ਼ੱਕਤ ਦੇ ਬਾਅਦ। ਕਹਿੰਦਾ ਸਮਾਂ ਲੱਗਦਾ ਹੈ, ਲੋਕ ਕਾਹਲੀ ਕਰਦੇ ਆ, ਦੇਖ ਲੈ 30 ਸਾਲ ਦੀ ਉਡੀਕ ਬਾਅਦ ਅੱਜ ਇਹ ਕੰਮ ਆਇਆ ਹੋਇਆ।
ਬਸ 30, 31ਵਾਂ ਮੁੰਡੇ ਨੂੰ ਲੱਗਿਆ ਹੋਇਆ, 30 ਸਾਲ ਦਾ ਮਕਾਨ ਪੈ ਗਿਆ।
ਠੀਕ ਆ ਜੀ।
ਹੁਣ ਤਾਂ ਇੱਕ ਸਾਲ ਦਾ ਹੋਣਾ ਜਦ ਪਿੰਡ ਵਾਲਾ ਪਾਇਆ ਤਾਂ।
ਠੀਕ ਆ।
ਉਹਦੇ ਬਾਅਦ ਅੱਜ ਪਿਆ।
ਅੱਜ ਪਿਆ।
ਚਲੋ ਦੇਖਦੇ ਆ।
ਹਾਂ, ਕਿਰਪਾ ਮਹਾਰਾਜ ਦੀ, ਮਿਹਨਤ ਕਰੀਏ ਤਾਂ ਇਹ ਦਿਨ ਆਏ ਆ। ਠੀਕ ਆ ਜੀ, ਚੱਲ ਰਿਹਾ ਕੰਮ ਵੈਸੇ ਸਹੀ ਪਾ ਰਹੇ ਆ। ਇਹਦੇ ਵਿੱਚ ਗਿਣਤੀ ਕਰਨੀ ਜ਼ਰੂਰੀ ਹੈ, ਕਈ ਵਾਰ ਆਹ ਲੇਬਰ ਵਾਲੇ ਤਸਲੇ ਘੱਟ ਵੱਧ ਕਰ ਦਿੰਦੇ ਆ, ਤੇ ਪ੍ਰੋਪਰ ਅਸੀਂ ਗਿਣੇ ਆ ਵੀ ਵਿੱਚ ਨੂੰ ਗਿਣਦੇ ਰਹੇ ਆ, ਸਹੀ ਓ ਪਾਏ ਆ, ਬਿਨਾਂ ਦੱਸੇ ਦੇ ਇਹਨਾਂ ਨੂੰ ਗਿਣੇ ਆ ਅਸੀਂ। ਤੇ ਉੱਧਰ ਆਪਣਾ ਮਿਸਤਰੀ ਜ਼ੋਰ ਮਾਰ ਰਹੇ ਆ ਪੂਰਾ। ਧੁੱਪਾਂ ਬਹੁਤ ਆ, ਪਰ ਪਛਵਾ ਚੱਲ ਰਹੀ ਆ, ਪਛਵਾ ਚਲੋ ਠੰਡੀ ਹਵਾ ਲੱਗੀ ਜਾਂਦੀ ਆ ਪਛਵਾ ਨਾਲ, ਪਰ ਧੁੱਪਾਂ ਤਾਂ ਤੇਜ਼ ਹੀ ਆ।
ਅੰਦਰ ਦੇਖਦੇ ਆ ਜੀ, ਅੰਦਰ ਮਿਸਤਰੀ ਦੇ ਭਾਈ ਉਹ ਆ ਬਾਲ ਸੰਡੇ ਪਿੰਡ ਤੋਂ ਜੀ। ਇਹ ਆਪਣੀ ਡਿਊਟੀ ਆਪਣੇ ਵੀ ਇੱਕਣੇ ਦਿੰਦਾ ਤਾ। ਇਹ ਥੱਲੇ ਬੱਲੀਆਂ ਦੇਖਦਾ ਵੀ ਹਨਾ ਬਾਈ। ਹੋਰ ਹਾਂ, ਬੱਲੀਆਂ ਦੇਖਦਾ ਹੈ ਬਾਈ।
ਹਾਂਜੀ ਹਾਂ।
ਪੈ ਚੱਲਿਆ ਲੈਂਟਰ ਦਾ, ਥੋੜਾ ਜਿਹਾ ਹੀ ਰਹਿ ਗਿਆ। ਹਾਂ, ਤੇ ਆ ਚੰਨੀ ਦਾ ਅੰਦਰ ਤੇ ਮਕਾਨ ਆ ਜੀ।
ਚੰਨੀ ਨੂੰ ਵਧਾਈਆਂ ਦਈਆਂ ਜਾ।
ਹਾਂ, ਵਧਾਈਆਂ। ਸੱਤਾ ਪਹੁੰਚ ਗਿਆ ਜੀ। ਪਹਿਲਾਂ ਉੱਧਰ ਇਹ ਨਾਲ ਚੰਨੀ ਦਾ ਪੜੋਸੀ ਆ, ਦੂਰ ਤੇ ਉਹ ਹੈਲੋ ਹਾਈ ਕਰੀ ਜਾਂਦਾ। ਕਿਆ ਕਰੇ, ਕਿਆ ਕਰੇ, ਕਿਆ ਕਰੇ, ਕਿਆ। ਆ ਜਾਓ ਜੀ ਉਰੇ, ਹੋਰ ਕਿਆ ਕਰਨਾ ਜੀ। ਹਾਂ, ਤਾਰਾਂ ਪਾ ਰਹੇ ਹਾਂ।
ਰੋਟੀ ਤੇਰੀ ਆਈ ਹੋਈ ਆ।
ਠੀਕ ਆ।
ਆਹ ਡੱਬਾ ਤੇਰਾ ਆਇਆ ਹੋਇਆ ਸਵੇਰ ਦਾ।
ਤੇ ਇੱਧਰ ਬਾਈ ਦੀ ਡਿਊਟੀ। ਬਾਈ ਪੱਕੀ ਤੇਰੀ ਬੱਲੀਆਂ ਪਰੇ ਡਿਊਟੀ ਹੁੰਦੀ ਆ ਹਨਾ। ਚਲ ਇਹ ਵੀ ਜ਼ਰੂਰੀ ਆ ਦੇਖਣਾ, ਕੋਈ ਬੱਲੀ ਇੱਧਰ ਉੱਧਰ ਹਿੱਲ ਜਵੇ, ਔਖਾ ਹੋ ਜਾਂਦਾ। ਤੇ ਉਰੇ ਅਸੀਂ ਹੁਣ ਬੰਦਾ ਵੀ ਇੱਕ ਆਪਣਾ ਪਾਉਨੇ ਆ ਵੀ ਬੱਲੀਆਂ ਬੁੱਲੀਆਂ ਗਾਂ ਗੂੰ, ਕਈ ਵਾਰ ਡੰਗਰ ਵੜ ਜਾਂਦਾ ਤੇ ਨਹੀਂ, ਇਹ ਵੀ ਜ਼ਰੂਰੀ ਆ ਹਨਾ। ਸਪੈਸ਼ਲ ਬੰਦਾ ਰੱਖਿਆ ਉਰੇ ਪਾਣੇ ਵਾਸਤੇ ਰਾਤ ਨੂੰ। ਤੇ ਹੈਂ?
ਬੈੱਡ ਵੀ ਦਿਖਾ ਦੋ ਉਹਨਾਂ ਦਾ ਬੈੱਡ। ਬੈੱਡ ਬਾਹਰ ਪਿਆ।
ਹਾਂ, ਬੈੱਡ ਤਾਂ ਉਹਦਾ ਯਾਰ, ਅਸੀਂ ਬੈਠੇ ਆ ਉਹਦੇ ਪਰ ਨਾ, ਸਮਝਦੇ ਮਿੰਜੇ ਦਾ ਦਰਖਤ 'ਚ ਵਧੀਆ ਹੋਇਆ। ਤੇ ਲੈਂਟਰ ਪੈਣੇ ਵਾਲੀ ਆ ਜੀ, ਚੱਲ ਰਿਹਾ ਪੂਰੇ ਕੰਮ ਜ਼ੋਰਾਂ ਨਾਲ। ਨਹੀਂ, ਮਹਾਰਾਜ ਨੇ ਕਿਰਪਾ ਹੋ ਗਈ ਹਨਾ। ਤੇ ਅੱਜ ਸੰਗਰਾਂਦ ਦਾ ਦਿਹਾੜਾ ਵੀ ਆ, ਇੱਕ ਸੰਗਰਾਂਦ, ਜੇਠ ਮਹੀਨਾ ਚੜ੍ਹ ਗਿਆ। ਜੇਠ ਤਪਦਾ ਬਹੁਤ ਹੁੰਦਾ। ਗਰਮੀ ਵੀ ਅੱਜ ਪਛਵਾ ਵੀ, ਗਰਮੀ ਪਛਵਾ ਵੀ ਸੋਹਣੀ ਚੱਲਦੀ ਹੈ ਵਧੀਆ, ਪਛਵਾ ਕਰਕੇ ਧੁੱਪਾਂ ਫਿਰ ਘੱਟ ਲੱਗਦੀ ਆ। ਹੋਰ ਬਾਈ, ਮੈਂ ਚੌਂਕੀਦਾਰ ਠੀਕ ਆ? ਚੌਂਕੀਦਾਰ ਤਾਂ ਨਹੀਂ ਹੁੰਦਾ ਗਰਮ ਬਹੁਤਾ? ਹਾਂ, ਆਹੋ, ਪਰ ਗਰਮੀ ਨੇ ਮੱਤ ਮਾਰੀ ਵੀ ਅੱਜ ਉਹਦੀ। ਹੋ ਜਾਂਦਾ ਥੋੜਾ ਜਿਹਾ, ਗਰਮੀ ਜ਼ਿਆਦਾ ਚੜ੍ਹ ਜਾਂਦੀ ਆ ਉਹਨੂੰ ਕਈ ਵਾਰ।
ਚੌਂਕੀਦਾਰ ਦਾ ਬਸ ਵੀ ਮੈਂ ਅੱਜ ਨਹੀਂ ਛੇੜਦਾ।
ਅੱਛਾ।
ਚੌਂਕੀਦਾਰ ਦਾ ਤੇ ਪਸੀਨਾ ਪਸੀਨਾ।
ਸੱਤੇ ਪਰ ਵੀ ਪੈ ਗਿਆ ਤਾਂ।
ਮੈਂ ਤਾਂ ਕਹੀ ਦੇਖਦਾ ਬਾਈ।
ਕਿਹੜੇ ਆ ਚੌਕੀਦਾਰ ਤਾਂ?
ਮੈਂ ਕਹੀ ਦੇਖਦਾ, ਕਹੀ ਆ।
ਚੜ੍ਹਾਈ ਆ ਦੇਖੋ ਚੌਕੀਦਾਰ ਦੀ, ਸੱਤਾ ਵੀ ਡਰਾਤਾ ਉਹਨੇ। ਚੌਕੀਦਾਰ ਚੌਕੀਦਾਰ ਏ ਆ।
ਬਾਬੇ ਕਹੀ ਤਾਂ ਚੱਲ ਠੀਕ ਆ।
ਹਾਂ। ਲਓ ਜੀ, ਲੈਂਟਰ ਪੈ ਚੁੱਕਿਆ ਜੀ। ਸਮਾਨ ਇਹਨਾਂ ਨੇ ਉੱਪਰ ਤੇ ਟਰਾਲੀ ਜੀ ਤਾਰ ਲਈ, ਜਿਹ 'ਚ ਸਮਾਨ ਉੱਪਰ ਇਹ ਬਜਰੀ ਪਾਉਣੇ ਆ ਉਹ। ਉਹ ਦੇਖੋ ਇੱਧਰ ਤਸਲੇ ਧੋਣ ਲੱਗ ਗਏ। ਹੋਰ ਚੌਕੀਦਾਰ ਵੀ ਆ ਗਏ ਨਾ। ਪੈ ਗਿਆ ਲੈਂਟਰ ਚੌਕੀਦਾਰ? ਵਧੀਆ, ਧੁੱਪਾਂ, ਗਰਮੀ ਬਹੁਤ ਹੀ ਹਨਾ। ਚੌਕੀਦਾਰ ਤੇ ਬੋਰ ਵੀ ਔਖਾ ਹੀ ਹੁੰਦਾ ਧੁੱਪਾਂ ਵਿੱਚ।
ਗਰਮੀ ਜ਼ਿਆਦਾ ਹੈ ਜੀ।
ਗਰਮੀ ਜ਼ਿਆਦਾ ਹੈ। ਪਾਣੀ ਪੀ ਲੈ ਚੌਕੀਦਾਰ, ਚਾਹ ਮੰਗਾਈ ਵੀ ਹੈ ਤੇਰੇ ਵਾਸਤੇ।
ਠੀਕ ਹੈ ਜੀ।
ਤੇ ਹੁਣ ਇਹ ਬੰਦੇ ਕਹਿੰਦੇ ਸਾਬਣ ਚਾਹੀਦਾ ਨਹਾਉਣੇ ਵਾਸਤੇ ਹਨਾ।
ਉਹ ਉੱਪਰ ਚੜ੍ਹੇ ਵੇ ਆਪਣੇ ਬੰਦੇ।
ਹਾਂ ਹਾਂ, ਨਾ ਠੀਕ ਆ, ਬਸ ਲੈਂਟਰ ਪੈ ਚੁੱਕਿਆ ਜੀ। ਬਾਕੀ ਅੱਗੇ ਤੁਹਾਨੂੰ ਦਿਖਾਈ ਜਾਣਗੇ ਗੱਲਬਾਤ ਜੋ ਵੀ ਹੁੰਦੀ ਆ। ਤੇ ਆ ਗਿਆ ਚੌਕੀਦਾਰ ਵੀ ਆਪਣਾ, ਲੇਬਰ ਵਾਲੇ ਉੱਤਰ ਰਹੇ ਇੱਧਰ ਪੌੜੀ ਰਾਹੀਂ। ਆਹ ਦੇਖੋ ਜੀ, ਚੌਕੀਦਾਰ ਕਿੱਥੇ ਦੱਬਦਾ, ਬਾਲਟੀ ਲੈ ਕੇ ਚੜ੍ਹ ਗਿਆ ਉੱਪਰ ਪਾਣੀ ਦੀ। ਆ ਪਾਣੀ ਫੜ ਲਓ ਮਿਸਤਰੀ, ਬੁੜੇ ਬੰਦੇ ਵੱਲ ਧਿਆਨ ਤਾਂ ਦੇ ਲਓ ਮਾੜਾ ਜਿਹਾ ਯਾਰ। ਨਾ ਮੂਵੀ ਤਾਂ ਬਣ ਜੂਗੀ, ਤੂੰ ਗਰਮੀ ਦੇਖ ਲੈ ਯਾਰ, ਸਿਆਣਾ ਬੰਦਾ ਉਹ ਦੇਖ ਹੈ, ਮਖੌਲ ਕਰਦੇ ਉਹਨੂੰ ਸਮਾਂ ਤੇ। ਹਾਂ, ਡੋਹ ਦੇ ਮਾਰ ਪਰਾਂ, ਭਗਾ ਕੇ ਮਾਰ। ਹਾਂ।
ਠੀਕ ਆ ਜੀ।
ਖਾਲੀ ਨਹੀਂ, ਭਰੀ ਵੀ ਆ ਯਾਰ, ਕਿਉਂ ਤੁਸੀਂ ਉਹਨੂੰ ਤੰਗ ਕਰਦੇ ਆ ਬੁੜੇ ਬੰਦੇ ਨੂੰ? ਤੁਹਾਡੇ ਨਾਲੋਂ ਵੱਧ ਜ਼ੋਰ ਆ ਉਹ ਚ। ਇੱਕ ਧੁੱਪਾਂ ਉੱਪਰ ਤੇ ਇੰਨੀ ਆ। ਲਾਲ ਪਾਣੀ ਓ ਆ ਯਾਰ, ਤੁਸੀਂ ਬਾਲਟੀ ਤਾਂ ਫੜ ਲਓ। ਇਹ ਆ ਚੌਕੀਦਾਰ ਆਪਣਾ, ਗਰਮ ਹੀ ਰਹਿੰਦਾ, ਦੇਖ ਲਓ ਸੱਤੇ ਪਰ ਕਹਿੰਦਾ ਕਹੀ ਚੱਕ ਲਈ ਸੱਤੇ ਨੂੰ ਕਹਿੰਦਾ।
ਉਹੀ ਖਰਾਬ, ਕਨੈਕਟਰ ਖਰਾਬ ਆ, ਮੈਨੂੰ ਪਤਾ ਹੀ ਬਾਈ।
ਮਿਸਤਰੀ ਧੱਕਾ ਕਰਦਾ ਤੂੰ ਯਾਰ। ਹੁਣ ਸਮੋਸੇ ਖਾਧੇ ਪਏ ਉਹਦੇ ਕੱਢਦਾ ਤੂੰ ਵਿਚਾਰੇ ਦੇ।
ਬਾਈ ਆ ਰਿਹਾ ਤੇਰੇ ਸਾਹਮਣੇ ਬਾਈ।
ਲਓ ਜੀ, ਮਿਸਤਰੀ ਆ ਗਿਆ ਭਾਈ। ਮਿਸਤਰੀ ਨੂੰ ਵਧਾਈਆਂ ਦਿੱਤੀਆਂ ਚਾਚੇ ਨੇ ਤੇ ਹੁਣ ਮਿਸਤਰੀ ਕਹਿੰਦਾ ਪੈਰ ਪੂਰ ਧੋ ਕੇ ਆਉਣਾ ਤੁਹਾਡੇ ਕੋਲ ਨੂੰ। ਲੈਂਟਰ ਦਾ ਕੰਮ ਐਨ ਕਰਤਾ ਕੰਪਲੀਟ ਆਪਾਂ ਨੇ ਜੀ, ਬਾਬਾ ਜੀ ਦੀ ਕਿਰਪਾ ਨਾਲ, ਮਹਾਰਾਜ ਨੇ ਕਰ ਰਹੇ ਹਾਂ ਜੋ ਵੀ ਕਰ ਰਹੇ ਹਾਂ। ਆਹ ਦੇਖੋ, ਚੰਨੀ ਲੈ ਕੇ ਆ ਗਿਆ ਚਾਹ, ਹੁਣ ਚਾਹ ਪਿਲਾ ਦੀ ਆ। ਚੌਕੀਦਾਰ ਬਾਈ ਹੈ ਕੰਮ ਖਰਾਬ ਕਰ ਦਿੰਦਾ ਕਈ ਵਾਰ ਹੈ। ਅੱਧਾ ਥੈਲਾ ਜ਼ਿਆਦਾ ਲਾਤਾ।
ਅੱਧੇ ਨਾਲ ਹੀ ਫਰਕ।
ਸੀਮਿੰਟ ਦੇ 100 ਥੈਲਾ ਲੱਗ ਗਿਆ, 100 ਦੇ ਉੱਪਰ ਬਾਈ?
ਨਹੀਂ, ਨਹੀਂ।
100 ਦੇ ਕਰੀਬ।
ਆਪਣਾ ਲੱਗੇ ਇਹ 96 ਥੈਲੇ।
96 ਥੈਲੇ ਲੱਗ ਗਏ। ਠੀਕ ਆ ਜੀ, 96 ਥੈਲੇ ਸੀਮਿੰਟ ਦੇ। ਚੌਕੀਦਾਰ ਇੱਧਰ ਚੱਲ ਰਿਹਾ, ਆਪਣਾ ਕੰਮ ਲੋਡ ਕਰ ਰਿਹਾ। ਚਾਹ ਪੀ ਲਓ ਹੁਣ, ਚਾਹ ਆ ਗਿਆ ਚੰਨੀ ਲੈ ਕੇ, ਚਾਹ ਪਿਲਾਉਣੇ ਆ ਮਿਸਤਰੀ।
ਚਾਹ ਪੀ ਲਓ ਬਾਈ।
ਜਾਣੀ ਮੌਸਮ ਠੀਕ ਰਿਹਾ, ਮਹਾਰਾਜ ਕੇ ਸਾਥ ਵਧੀਆ ਟਾਈਮ ਨਾਲ ਲੈਂਟਰ ਪੈ ਗਿਆ। ਕੱਲ੍ਹ ਨੂੰ ਘੋਲੂਆ ਪਾ ਦੀਂ ਹੁਣ ਨੇਰੂ।
ਹਾਂ, ਕੱਲ੍ਹ ਨੂੰ ਘੋਲੂਆ ਨੇਰੂ ਪਾ ਕੇ ਬਾਈ।
ਹੋਰ ਫਿਰ ਕਿਆ ਨਾਮ ਦੱਸਿਆ ਤਾਂ?
ਸਫੀ।
ਸਫੀ, ਸਫੀ, ਸਫੀ। ਇਹ ਸਫੀ ਹੈ, ਸਫੀ ਰਾਤ ਨੂੰ ਵੀ ਉਰੀ ਰੱਖਣਾ ਬਾਈ।
ਉਹਦਾ ਪਹਿਲਾਂ।
ਬਹੁਤ ਇਹਦਾ ਧੰਨਵਾਦ, ਰਾਤ ਨੂੰ ਉਰੀ ਪੈਂਦਾ ਇਹ ਵਿਚਾਰਾ, ਰਾਖੀ ਕਰਦਾ। ਚੋਰਾਂ ਦੇ ਵੀ ਡਰ ਲੱਗਦਾ ਹੈ ਨਾ ਮਿਸਤਰੀ?
ਚੋਰਾਂ ਦੇ।
ਅੱਜ ਕੱਲ੍ਹ ਕੰਮ ਕਰਦੇ ਨਹੀਂ ਹੈਗੇ।
ਕੰਮ ਕਰਦੇ ਨਹੀਂ, ਲੈ ਲੈ ਬਾਈ, ਸਾਨੂੰ ਇੱਕ ਦਿਨ ਸਰੀਏ ਸਾਡੇ ਚੱਕ ਲੈ ਗਏ, ਉਦਣ ਦੇ ਸਾਨੂੰ ਡਰ ਹੋ ਗਿਆ।
ਹਾਂ, ਉਹ ਵੀ ਕੰਮ ਕਰਦਾ ਨਹੀਂ ਹੈਗਾ ਇਹ।
ਲੋਕ ਕਰਕੇ ਰਾਜੀ
ਬਾਈ, ਗਲਤ ਪਾਸੇ ਨੂੰ ਜ਼ਿਆਦਾ ਤੁਰੇ ਪਏ ਆ, ਸ਼ੌਂਕ ਬੜੇ ਬੜੇ ਪਗਾਉਣੇ, ਕੰਮ ਹੈ ਨਹੀਂ ਕੋਈ।
ਤੇਰੇ ਸਾਹਮਣੇ ਬਈਏ ਆ ਬਾਈ, ਤੇ ਆਪਣੀ ਮਿਹਨਤ ਪੂਰੀ ਕਰੀ
ਸਹੀ ਗੱਲ ਆ, ਤਾਂ ਹੀ ਕਹਿ ਤਾਂ ਦਿੰਦੇ ਆ, ਕੰਮ ਪੂਰਾ ਕਰਦੇ ਆ ਬਾਈ, ਲੱਗੇ ਵੇ ਦਿਨ ਰਾਤ ਕੰਮ ਕਰਦੇ ਆ।
ਚੰਨੀ ਜਿਹੜੀ ਉਹ ਆਪਣੇ ਵਾਲੀ ਲੈ ਫਿਰ।
ਹਾਂ।
ਸਾਲੇ ਦੋ ਤਿੰਨ।
ਲਓ ਜੀ, ਚਾਹ ਪਿਲਾ ਰਹੇ ਆ ਚੰਨੀ, ਨਾਲ ਖਾ ਰਹੇ ਆ ਬਰਫੀ, ਲੱਡੂ ਤੇ ਲੈਂਟਰ ਪੈ ਗਿਆ। ਹੁਣ ਲੈਂਟਰ ਪੈਣ ਦੀ ਖੁਸ਼ੀ 'ਚ ਚੰਨੀ ਚਾਹ ਪਿਲਾ ਰਿਹਾ ਲੱਡੂ। ਚੰਨੀ, ਉਧਰ ਤੇਰੇ ਬੰਦੇ ਲੈਂਟਰ ਵਾਲੇ ਤਾਂ ਹੋਰ ਚਾਹ ਮੰਗਦੇ ਆ ਯਾਰ।
ਕੋਈ ਗੱਲ ਨਹੀਂ।
ਉਹ ਸੇਵਾ ਦੂਈ ਮੰਗ ਰਹੇ। ਕਿਹੜੀ ਚਾਹ ਪੀਣੀ ਆ ਤੁਸੀਂ? ਆ ਬਰਫੀ ਤਾਂ ਖਾ ਲਓ, ਬਰਫੀ ਤੇ ਖਿਲਾ ਯਾਰ ਇਹਨਾਂ ਨੂੰ। ਇਹੀ ਕਹੀ ਜਾਂਦਾ ਚਾਹ, ਕਹਿੰਦਾ ਹੋਰੇ ਚਾਹ ਪੀਣੀ ਨੂੰ ਫਿਰਦਾ। ਚੌਕੀਦਾਰ ਸਮਝ ਗਿਆ, ਚੌਕੀਦਾਰ ਸਾਹਿਬ ਸਮਝਦਾ। ਕਿਹੜੀ ਚਾਹ ਮੰਗ ਰਹੇ ਚੌਕੀਦਾਰ ਇਹ? ਹੈਂ? ਕਿਹੜੀ ਦੂਈ? ਕੈਮੀਕਲ ਮੰਗਦੇ ਆ? ਠੀਕ, ਠੀਕ ਆ, ਕੈਮੀਕਲ ਮੰਗ ਰਹੇ ਆ। ਕੈਮੀਕਲ ਖਾਣਾ ਪੀਣਾ ਹੈ ਹੁਣ ਇਹਨਾਂ ਨੇ ਜੀ। ਲਓ ਜੀ, ਸੇਵਾ ਪਾਣੀ ਚੱਲ ਰਹੀ ਹੈ ਪੂਰੀ। ਹਾਂਜੀ, ਲੈਂਟਰ ਪੈ ਗਿਆ ਜੀ, ਹਥਿਆਰ ਚੌਕੀਦਾਰ ਨੇ ਉਧਰ ਚੱਕ ਲਏ ਜੀ। ਹੋਰ ਚੰਨੀ, ਫਿਰ ਲੈਂਟਰ ਪੈ ਗਿਆ ਬਾਈ, ਵਧਾਈਆਂ ਤੈਨੂੰ ਬਹੁਤ ਬਹੁਤ। ਉਧਰ ਮਸ਼ੀਨ ਵੀ ਚਲੇ ਗਈ, ਲੈਂਟਰ ਵਾਲੇ ਬੰਦੇ ਆਪਣੀ ਟਰੈਕਟਰ ਮਸ਼ੀਨ ਲੈ ਕੇ ਲੰਘ ਗਏ ਤੇ ਮਾਲਕ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਲੈਂਟਰ ਆਪਣਾ ਪੈ ਗਿਆ ਜੀ ਅੱਜ।
ਤੇ ਆਪਾਂ ਹੁਣ ਅੱਗੇ ਦੇਖਦੇ ਹਾਂ ਕਿਵੇਂ ਕਰ ਰਹੇ ਕਰਨਾ ਹੈ। ਤੇ 15-20 ਦਿਨ, 15 ਕੁ ਦਿਨ ਬਾਅਦ ਲੈਂਟਰ ਖੋਲੂਗੇ ਜੀ। ਤੇ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਇਹਦਾ ਜੀ। ਤੇ ਆਪਣੇ ਚੈਨਲ ਜਿਹਨੇ ਨਹੀਂ ਸਬਸਕ੍ਰਾਈਬ ਨਹੀਂ ਕਰ ਲਿਆ, ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਮਿਲਦੇ ਆ ਨਵੀਂ ਵੀਡੀਓ ਵਿੱਚ। ਤੇ ਇੱਧਰ ਚੌਕੀਦਾਰ ਲੁਕੀ ਜਾਂਦਾ। ਚੌਕੀਦਾਰ ਜੀ, ਬੁਲਾਓ ਜੀ ਫਤਿਹ ਜੀ ਫਿਰ। ਆ ਜਾ, ਕੋਲ ਨੂੰ ਹੋ ਜਾ।
ਕੋਲ ਨੂੰ ਹੋ ਜਾ।
ਵਾਹਿਗੁਰੂ ਜੀ ਕਾ ਖਾਲਸਾ।